ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਦੀਪ ਸਿੰਘ ਦਿਓਲ ਨੇ ਧੂਰੀ ਦੇ ਸਰਕਾਰੀ ਹਸਪਤਾਲ ਦਾ ਅਚਨਚੇਤ ਦੌਰਾ ਕੀਤਾ ਅਤੇ ਮਰੀਜ਼ਾਂ ਨਾਲ ਗੱਲਬਾਤ ਕੀਤੀ, ਤਾਂ ਮਰੀਜ਼ਾਂ ਨੇ ਦੱਸਿਆ ਕਿ ਸਾਨੂੰ ਟੈਸਟ ਕਰਵਾਉਣ ਲਈ ਬਾਹਰ ਜਾਣਾ ਪੈਂਦਾ ਹੈ ਅਤੇ ਜੋ ਦਵਾਈਆਂ ਡਾਕਟਰ ਕਈ ਵਾਰ ਲਿਖ ਦਿੰਦੇ ਹਨ, ਉਹ ਇਹਨਾਂ ਕੋਲ ਉਪਲਬਧ ਨਹੀਂ ਹਨ, ਜੋ ਸਾਨੂੰ ਬਾਹਰੋਂ ਵੱਧ ਰੇਟ ਤੇ ਖਰੀਦਣੀਆਂ ਪੈਂਦੀਆਂ ਹਨ ਅਤੇ ਅਲਟਰਾਸਾਊਂਡ ਵੀ ਸਾਨੂੰ ਬਾਹਰੋਂ ਉੱਚ ਰੇਟ ਤੇ ਕਰਵਾਉਣਾ ਪੈਂਦਾ ਹੈ।
ਦੇਖੋ, ਜਿਹੜਾ ਇਹ ਧੂਰੀ ਦਾ ਸਿਵਲ ਹਸਪਤਾਲ ਹੈ, ਤਾਂ ਕਰਕੇ ਇਹਦੀ ਵਿਸ਼ੇਸ਼ਤਾ ਹੋ ਜਾਂਦੀ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਆਪਣਾ ਹਲਕਾ ਹੈ। ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹਨਾਂ ਨੇ ਬੜੇ ਵੱਡੇ ਦਾਅਵੇ ਕੀਤੇ ਸੀ ਕਿ ਜਿਹੜਾ ਸਿਹਤ ਨੂੰ ਰਿਲੇਟਡ ਕੰਮ ਹੈ ਜਾਂ ਸਿਹਤ ਦਾ ਮਾਡਲ ਦਿੱਲੀ ਦਾ ਪੇਸ਼ ਕੀਤਾ ਗਿਆ ਸੀ, ਤਾਂ ਉਹ ਕਹਿੰਦੇ ਸੀ ਵੀ ਅਸੀਂ ਸਿਹਤ ਨੂੰ ਬਹੁਤ ਅੱਛਾ ਕਰ ਦਾਂਗੇ, ਸਿਹਤ ਸਹੂਲਤਾਂ ਨੂੰ ਬੜਾ ਬੜਾਵਾ ਦੇ ਦਾਂਗੇ। ਤੇ ਬਹੁਤ ਸਮੇਂ ਤੋਂ ਪਰ ਕੁਝ ਦਿਖਾਈ ਨਹੀਂ ਦਿੱਤਾ ਇੱਥੇ। ਉਹ ਤੋਂ ਬਾਅਦ ਹੁਣ ਜਨਵਰੀ ਦੇ ਵਿੱਚ ਬੜਾ ਵੱਡਾ ਦਾਅਵਾ ਕੀਤਾ ਗਿਆ ਸੀ ਭਗਵੰਤ ਮਾਨ ਹੋਰਾਂ ਵੱਲੋਂ ਕਿ 26 ਜਨਵਰੀ ਤੋਂ ਬਾਅਦ ਹਰ ਇੱਕ ਦਵਾਈ, ਹਰ ਇੱਕ ਟੈਸਟ ਹਸਪਤਾਲ ਦੇ ਵਿੱਚ ਹੋਇਆ ਕਰੂਗਾ। ਤੇ ਅੱਜ ਤੇ ਕੱਲ ਅਸੀਂ ਦੇਖਿਆ ਕਿ ਜਿਹੜੇ ਹਸਪਤਾਲ ਦੇ ਵਿੱਚ ਮਰੀਜ਼ ਨੇ, ਇੱਕ ਤਾਂ ਉਹਨਾਂ ਨੂੰ ਦਵਾਈਆਂ ਨਹੀਂ ਮਿਲ ਰਹੀਆਂ, ਜਿਹੜੇ ਡਾਕਟਰ ਨੇ ਉਹ ਦਵਾਈ ਜਿਹੜੀ ਲਿਖਦੇ ਆ ਉਹ ਮਿਲਦੀ ਨਹੀਂ। ਤੇ ਭਗਵੰਤ ਮਾਨ ਨੇ ਕੀ ਕਿਹਾ ਸੀ ਕਿ ਅਗਰ ਦਵਾਈ ਨਹੀਂ ਮਿਲਦੀ ਤਾਂ ਡਾਕਟਰ ਜਾ ਕੇ ਆਪ ਬਾਹਰੋਂ ਦਵਾ ਕੇ ਲੈ ਕੇ ਆਇਆ ਕਰਨਗੇ। ਕੁਝ ਨਹੀਂ ਹੋ ਰਿਹਾ ਉਹਦਾ, ਤੁਸੀਂ ਵੀ ਦੇਖਿਆ, ਉਹ ਅਸੀਂ ਵੀ ਦੇਖਿਆ, ਗੱਲਬਾਤ ਵੀ ਕੀਤੀ ਆ ਮਰੀਜ਼ਾਂ ਦੇ ਨਾਲ, ਕੋਈ ਟੈਸਟ ਨਹੀਂ ਹੋ ਰਿਹਾ। ਇੱਕ ਇੱਥੇ ਬੋਰਡ ਲੱਗੇ ਹੁੰਦੇ ਸੀ, ਮੇਰੇ ਖਿਆਲ ਹੁਣ ਤਾਂ ਸ਼ਾਇਦ ਦਿਖਾਈ ਨਹੀਂ ਦਿੱਤੇ, ਕਿ ਸ਼ਾਇਦ ਬੈਕ ਸਾਈਡ ਤੇ ਲੱਗੇ ਹੋਏ ਆ ਕਿ ਜੀ ਅਗਰ ਤੁਸੀਂ ਅਲਟਰਾਸਾਊਂਡ ਕਰਾਉਣਾ ਤਾਂ ਸਰਕਾਰ ਵੱਲੋਂ ਕੁਝ ਨਿਸ਼ਚਿਤ ਹੋ ਗਈਆਂ ਲੈਬਾਂ ਬਾਹਰ, ਕਿਉਂਕਿ ਹਸਪਤਾਲ ਦੇ ਵਿੱਚ ਤਾਂ ਹੈ ਨਹੀਂ। ਅਸੀਂ ਵੀ ਮਿੰਨਤਾਂ ਕਰ ਕਰ ਹਟ ਗਏ ਵੀ ਭਗਵੰਤ ਮਾਨ ਸਾਹਿਬ ਤੁਸੀਂ ਮੁੱਖ ਮੰਤਰੀ ਹੋ, ਘੱਟੋ ਘੱਟ ਅਲਟਰਾਸਾਊਂਡ ਮਸ਼ੀਨ ਤਾਂ ਹਸਪਤਾਲ ਦੇ ਵਿੱਚ ਹੋਣੀ ਚਾਹੀਦੀ ਹੈ। ਹਸਪਤਾਲ ਦੇ ਵਿੱਚ ਤਾਂ ਅਲਟਰਾਸਾਊਂਡ ਮਸ਼ੀਨ ਪਹਿਲਾਂ ਪਈ ਸੀ, ਪਰ ਉਹਨੂੰ ਕੋਈ ਟੈਸਟ ਕਰਨ ਵਾਸਤੇ ਡਾਕਟਰ ਨਹੀਂ ਹੈ ਤੇ ਕੁਝ ਨਹੀਂ ਹੋਇਆ। ਇੱਕ ਹੋਰਡਿੰਗ ਜ਼ਰੂਰ ਲਾਇਆ ਗਿਆ ਕਿ ਬਾਹਰ ਜਾ ਕੇ ਲੈਬ ਤੋਂ ਤੁਸੀਂ ਕਰਾ ਲਓ ਤੇ ਸਰਕਾਰ ਪੈਸੇ ਦੇਊਗੀ। ਤੇ ਕੱਲ ਉਹਦਾ ਵੀ ਪਤਾ ਲੱਗਿਆ ਜਦੋਂ ਉਹ ਲੈਬ ਵਾਲਿਆਂ ਨਾਲ ਗੱਲ ਕਰੀ, ਮਰੀਜ਼ ਕਹਿੰਦੇ ਵੀ ਅਸੀਂ ਜਾਂਦੇ ਹਾਂ ਜਦੋਂ ਲੈਬ ਤੇ, ਤਾਂ ਲੈਬ ਵਾਲੇ ਸਾਨੂੰ ਕਹਿੰਦੇ ਵੀ ਸਾਨੂੰ 4 ਮਹੀਨੇ ਤੋਂ ਸਰਕਾਰ ਨੇ ਪੈਸੇ ਨਹੀਂ ਦਿੱਤੇ ਜਿਹੜੇ ਅਸੀਂ ਟੈਸਟ ਕਰ ਰਹੇ ਹਾਂ। ਉਹਨਾਂ ਨੇ ਸਾਫ਼ ਕੋਰਾ ਜਵਾਬ ਦੇ ਦਿੱਤਾ ਵੀ ਅਸੀਂ ਕੋਈ ਟੈਸਟ ਨਹੀਂ ਕਰਦੇ। ਤੇ ਮਤਲਬ ਕੀ ਨਿਕਲਦਾ ਕਿ ਭਗਵੰਤ ਮਾਨ ਦਾ ਖੁਦ ਦਾ ਜ਼ਿਲ੍ਹਾ, ਭਗਵੰਤ ਮਾਨ ਦਾ ਖੁਦ ਦਾ ਹਲਕਾ, ਭਗਵੰਤ ਮਾਨ ਦਾ ਖੁਦ ਦਾ ਹਸਪਤਾਲ ਵੀ ਜੇ ਕਹਿ ਦਈਏ ਤਾਂ ਇੱਥੇ ਹੀ ਲੋਕ ਖੱਜਲ ਖਵਾਰ ਹੋ ਰਹੇ ਆ, ਕੋਈ ਸਿਹਤ ਸਹੂਲਤ ਨਹੀਂ ਮਿਲ ਰਹੀ, ਕੁਝ ਨਹੀਂ ਹੋ ਰਿਹਾ। ਸਿਹਤ ਸਹੂਲਤ ਦੇ ਨਾਮ ਦੇ ਉੱਤੇ ਸਿਰਫ ਆਪਦੀਆਂ ਫੋਟੋਆਂ ਚਿਪਕਾਈਆਂ ਹੋਈਆਂ ਨੇ ਮੁਹੱਲਾ ਕਲੀਨਿਕਾਂ ਦੇ ਉੱਤੇ, ਜਿਨ੍ਹਾਂ ਦਾ ਨਾਮ ਅੱਜ ਕੱਲ੍ਹ ਬਦਲ ਕੇ ਆਮ ਆਦਮੀ ਕਲੀਨਿਕ ਰੱਖ ਰੱਖਿਆ ਇਹਨਾਂ ਨੇ। ਉੱਥੇ ਕੀ ਹੁੰਦਾ, ਤੁਸੀਂ 10-20 ਰੁਪਏ ਦੀ ਦਵਾਈ ਜਿਹੜੀ ਮੈਡੀਕਲ ਸ਼ਾਪ ਤੋਂ ਜਾ ਕੇ ਲੈ ਲੈਂਦੇ ਹੋ, ਉਹ ਤੁਹਾਨੂੰ 10-20 ਰੁਪਏ ਦੀ ਦਵਾਈ ਮਿਲ ਜਾਂਦੀ ਹੈ। ਤੇ ਜੇ ਤੁਸੀਂ ਕੋਈ ਟੈਸਟ ਕਰਾਉਣਾ ਹੁੰਦਾ, ਉਹਦੀ 3-3 4-4 ਦਿਨ ਰਿਪੋਰਟ ਨਹੀਂ ਆਉਂਦੀ। ਕਿਹੜੀ ਸਿਹਤ ਸਹੂਲਤ ਹੈ ਇਹ? ਤਾਂ ਇਸੇ ਦਾ ਜਵਾਬ ਲੈਣ ਵਾਸਤੇ ਅੱਜ ਇੱਥੇ ਪਹੁੰਚੇ ਸੀ। ਤੇ ਇਹ ਤੋਂ ਵੀ ਉੱਪਰ ਦੀ ਬੜੀ ਤਰਾਸਦੀ ਹੋਈ ਹੈ ਸੰਗਰੂਰ ਜ਼ਿਲ੍ਹੇ ਦੇ ਨਾਲ ਕਿ ਜਿਹੜੇ ਐਕਸਾਈਜ਼ ਮਿਨਿਸਟਰ ਨੇ, ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਦੇ ਹਲਕੇ ਦੇ ਵਿੱਚ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ ਜ਼ਹਿਰੀਲੀ ਸ਼ਰਾਬ ਪੀ ਕੇ, ਕਿਉਂਕਿ ਖੁਦ ਦਾ ਡਿਪਾਰਟਮੈਂਟ ਹੈ ਜਿਹੜਾ ਸ਼ਰਾਬ ਦਾ ਵਿਤਰਨ ਹੈ ਜਾਂ ਸ਼ਰਾਬ ਦੀ ਜਿਹੜੀ ਸਾਰੀ ਪ੍ਰਣਾਲੀ ਹੈ ਉਹਨੂੰ ਐਕਸਾਈਜ਼ ਡਿਪਾਰਟਮੈਂਟ ਦੇਖਦਾ, ਖੁਦ ਦਾ ਉਹਨਾਂ ਦਾ ਡਿਪਾਰਟਮੈਂਟ ਹੈ, ਖੁਦ ਦਾ ਉਹਨਾਂ ਦਾ ਹਲਕਾ। ਲੋਕਾਂ ਨੇ ਵੱਡੀਆਂ ਵੱਡੇ ਮਾਰਜਨ ਦੇ ਨਾਲ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਕੇ ਮੰਤਰੀ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਪਰ ਉਹ ਲੋਕ ਅੱਜ ਆਮ ਲੋਕਾਂ ਦੀ ਗੱਲਾਂ ਕਰਨ ਵਾਲੇ ਖਾਸ ਬਣ ਕੇ ਬੈਠੇ ਹੋਏ ਆ। ਉਹਨਾਂ ਨੂੰ ਸਮਾਂ ਨਹੀਂ ਮਿਲਿਆ ਉਹ ਲੋਕਾਂ ਨੂੰ ਮਿਲਣ ਦਾ ਜਿਨ੍ਹਾਂ ਦੇ 17 18 ਲੋਕਾਂ ਦੀ ਅਜੇ ਤੱਕ ਮੌਤ ਹੋ ਚੁੱਕੀ ਹੈ। ਇਹ ਵੀ ਮੁੱਦਾ ਸੀ ਤੇ ਖਾਸ ਕਰਕੇ ਹਸਪਤਾਲ ਦਾ ਮੁੱਦਾ ਸੀ।
ਇਹਦਾ ਕਾਰਨ ਇਹ ਹੈ ਜੀ, ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਧੂਰੀ 'ਚ ਮਲਟੀ ਸਪੈਸ਼ਲਿਸਟ ਹਸਪੀਟਲ ਬਣਾਵਾਂਗੇ। ਅੱਜ ਉਹ ਮਲਟੀ ਸਪੈਸ਼ਲਿਸਟ ਹਸਪੀਟਲ ਨੂੰ ਦੇਖਣ ਆਏ ਸੀ ਅਸੀਂ ਅੱਜ ਉਰੇ ਵੀ ਕਿੰਨਾ ਕੁ ਵਧੀਆ ਚੱਲ ਰਿਹਾ ਹੈਗਾ, ਕਿਉਂਕਿ ਇਹਨਾਂ ਨੇ ਪਹਿਲਾਂ 8 ਸਾਲ ਐਮਪੀ ਰਹਿੰਦੇ ਹੋਏ ਵੀ ਮਾਨ ਸਾਹਿਬ ਨੇ ਧੂਰੀ ਹਸਪਤਾਲ ਵਾਸਤੇ ਇੱਕ ਚੀਜ਼ ਨਹੀਂ ਦਿੱਤੀ, ਇੱਕ ਅਲਟਰਾਸਾਊਂਡ ਮਸ਼ੀਨ ਨਹੀਂ ਦੇ ਸਕੇ ਪਹਿਲਾਂ 8 ਸਾਲਾਂ 'ਚ। ਹੁਣ ਮੁੱਖ ਮੰਤਰੀ ਬਣ ਕੇ ਪੰਜਾਬ ਦੇ, ਹੁਣ ਨਹੀਂ ਅਲਟਰਾਸਾਊਂਡ ਮਸ਼ੀਨ ਮੰਨ ਲਓ ਇੱਥੇ ਦੇ ਸਕੇ। ਅਲਟਰਾਸਾਊਂਡ ਮੰਨ ਲਓ ਕਰਨ ਵਾਸਤੇ ਜਦੋਂ ਬਾਹਰ ਭੇਜ ਰਹੇ ਸੀਗੇ ਤਾਂ ਬਾਹਰ ਜਿਹੜੀਆਂ ਪ੍ਰਾਈਵੇਟ ਲੈਬਸ ਨੇ ਉਹਨਾਂ ਨੂੰ ਉਹਨਾਂ ਦੇ ਫੰਡ ਨਹੀਂ ਦਿੱਤੇ, ਉਹਨਾਂ ਦੇ ਪੈਸੇ ਨਹੀਂ ਦਿੱਤੇ, ਉਹ ਹੱਥ ਖੜੇ ਕਰਕੇ ਵੀ ਅਸੀਂ ਨਹੀਂ ਮੰਨ ਲਓ ਅਲਟਰਾਸਾਊਂਡ ਬਾਹਰ ਪ੍ਰਾਈਵੇਟ ਕਰ ਸਕਦੇ। ਤਾਂ ਜੇ ਆਪਾਂ ਧੂਰੀ ਦੇ ਹਸਪਤਾਲ ਦੀ ਗੱਲ ਕਰੀਏ, ਅੱਜ 2 ਸਾਲ ਤੋਂ ਉੱਪਰ, 2 ਸਾਲ ਦਾ ਉੱਪਰ ਦਾ ਸਮਾਂ ਹੋ ਚੱਲਿਆ ਸਰਕਾਰ ਨੂੰ, ਇੱਕ ਅਲਟਰਾਸਾਊਂਡ ਮਸ਼ੀਨ ਨਹੀਂ ਉਰੇ ਚਲਾ ਸਕੇ, ਕੋਈ ਟੈਸਟ ਨਹੀਂ ਅੰਦਰ ਹੋ ਰਹੇ, ਕੋਈ ਦਵਾਈਆਂ ਨਹੀਂ ਮਿਲ ਰਹੀਆਂ, ਮਰੀਜ਼ ਖੱਜਲ ਖਵਾਰ ਹੋ ਰਹੇ ਨੇਗੇ। ਜੇ ਸੀਐਮ ਸਿਟੀ ਦੇ ਹਾਊਸ ਮੰਨ ਲਓ ਹਸਪਤਾਲ ਦਾ ਇਹ ਹਾਲ ਆ, ਸੀਐਮ ਸਾਹਿਬ ਦੇ ਆਪਦੇ ਹਲਕੇ ਦੇ ਹਸਪਤਾਲ ਦਾ ਇਹ ਹਾਲ ਆ, ਤਾਂ ਹੋਰਾਂ ਦਾ ਕੀ ਹਾਲ ਹੋਣਾਗਾ? ਆਪਾਂ ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਸਿਰਫ ਇੱਕ ਪੋਸਟਰਾਂ ਦੀ ਸਰਕਾਰ ਆ। ਕੋਈ 10 ਲੱਖ ਦਾ ਕੰਮ ਕਰਕੇ ਕਰੋੜ ਰੁਪਏ ਦੇ ਪੋਸਟਰ ਲਾ ਦਿੰਦੇ ਨੇ ਵੀ ਅਸੀਂ ਆਹ ਕਰਤਾ ਜੀ। ਮਸ਼ਹੂਰੀਆਂ ਦੀ ਸਰਕਾਰ ਆ। ਪਹਿਲਾਂ ਲੋਕਾਂ ਨੂੰ ਹੋਰਾਂ ਸਰਕਾਰਾਂ ਨੂੰ ਕਹਿੰਦੇ ਹੁੰਦੇ ਸੀ ਕਿ ਇਹ ਪੋਸਟਰਾਂ ਨਾਲ ਆਪਦੀ ਮਸ਼ਹੂਰੀ ਕਰਦੇ ਨੇ, ਪਰ ਅੱਜ ਆ ਉਹ ਕੰਮ ਆਪ ਕਰਨ ਲੱਗ ਗਏ ਇਹ। ਤੇ ਜਿਹੜੇ ਆਪਣੇ ਸਿਹਤ ਸਿੱਖਿਆ ਮੰਨ ਲਓ ਸਹੂਲਤਾਂ ਦੇ ਦਾਅਵੇ ਨੇ ਇਹਨਾਂ ਦੇ, ਉਹ ਬਿਲਕੁਲ ਜ਼ੀਰੋ ਨੇ। ਉਹ ਫੇਲ ਹੋਈ ਆ ਸਰਕਾਰ ਤੇ ਉਹੀ ਚੀਜ਼ ਦਾ ਅੱਜ ਦੇਖਣ ਆਏ ਸੀ ਉਰੇ।